Rupinder Singh Kataria, Member Civil Defence, Division number 4, Amritsar.
Sir, ਅੱਜ ਸਾਇਰਨਸ ਵਜਾਏ ਜਾ ਰਹੇ ਆ।
ਹਾਂਜੀ।
ਇਸ ਦਾ ਥੋੜ੍ਹਾ ਬਹੁਤ ਇਸ ਬਾਰੇ ਦੱਸੋ।
ਅੱਜ ਸਰ ਸਾਨੂੰ ਡੀਸੀ ਆਫਿਸ ਵੱਲੋਂ ਇੰਸਟਰਕਸ਼ਨਸ ਆਈਆਂ ਸੀ ਕਿ 3:56 ਮਿੰਟ ਤੇ ਤੁਸੀਂ ਸਾਇਰਨ ਸਟਾਰਟ ਕਰਨਾ, ਉਹਨੂੰ ਅਪ ਡਾਊਨ ਅਪ ਡਾਊਨ ਕਰਨਾ ਹੈ। ਇੱਕ ਤਰ੍ਹਾਂ ਦੀ ਅੱਜ ਇਹ ਮੌਕ ਡਰਿਲ ਦੀ ਰਿਹਰਸਲ ਹੈਗੀ ਆ। ਉਹਦੇ ਵਿੱਚ ਅਸੀਂ ਉਹਨਾਂ ਦੇ ਇੰਸਟਰਕਸ਼ਨਸ ਨੂੰ ਫੋਲੋ ਕਰ ਰਹੇ ਹੈਗੇ ਆ ਤੇ ਲਗਾਤਾਰ ਸਾਨੂੰ 8 ਤੋਂ 10 ਮਿੰਟ ਹੋ ਗਏ ਆ, ਅਸੀਂ ਵਜਾ ਰਹੇ ਹੈਗੇ ਆ। ਜਿਸਲੇ ਸਾਨੂੰ ਸਿਵਲ ਡਿਫੈਂਸ ਵੱਲੋਂ ਦੁਬਾਰਾ ਮੈਸੇਜ ਆ ਜਾਏਗਾ ਤੇ ਅਸੀਂ ਇਹਨੂੰ ਰੋਕ ਦਾਂਗੇ। ਉਸ ਤੋਂ ਬਾਅਦ ਜੋ ਰਾਤ ਨੂੰ ਉਹ ਕਹਿਣਗੇ, ਜੋ ਟਾਈਮ ਕਹਿਣਗੇ, ਇਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਕਿ ਜੋ ਟਾਈਮ ਸਾਨੂੰ ਮਿਲੇਗਾ, ਕਿਉਂਕਿ ਅਸੀਂ ਉਹਨਾਂ ਦੇ ਨਾਲ ਗਰੁੱਪ 'ਚ ਹੈਗੇ ਆ, ਅਸੀਂ ਉਸੇ ਟਾਈਮ ਦੇ ਉੱਤੇ ਹੀ ਉਹਨਾਂ ਨੂੰ ਫੋਲੋ ਕਰਾਂਗੇ।
ਇੱਕ ਲਾਸਟ ਸਵਾਲ ਹੈ ਕਿ ਭਾਰਤ ਵੱਲੋਂ ਸਵੇਰੇ ਕਾਰਵਾਈ ਕੀਤੀ ਗਈ ਪਾਕਿਸਤਾਨ ਨੂੰ ਲੈ ਕੇ, ਕਿਵੇਂ ਦੇਖਦੇ ਹੋ ਇਸ ਕਾਰਵਾਈ ਨੂੰ?
ਕਾਰਵਾਈ ਬਹੁਤ ਵਧੀਆ ਹੋਈ ਹੈ ਸਰ। ਜੋ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿਹਾ ਸੀ, ਉਹ ਕਰਕੇ ਦਿਖਾਇਆ। 1:44 ਮਿੰਟ ਤੇ ਅਸੀਂ ਸਟ੍ਰਾਈਕ ਕੀਤੀ ਸੀ ਔਰ ਉਹਨਾਂ ਨੇ ਸਾਰਾ ਕੁਝ ਕਰਕੇ ਟੈਰਰਿਸਟ ਵਾਲੀਆਂ ਜਗ੍ਹਾ ਦੇ ਉੱਤੇ ਅਟੈਕ ਕੀਤਾ, ਕਿ ਦੂਸਰੀ ਕਿਸੇ ਜਗ੍ਹਾ ਦੇ ਉੱਤੇ ਅਟੈਕ ਨਹੀਂ ਹੋਇਆ ਹੈਗਾ। ਸਾਡੀ ਦੁਸ਼ਮਣੀ ਸਿਰਫ ਆਤੰਕਵਾਦ ਨਾਲ ਹੈਗੀ ਹੈ, ਨਾ ਕਿ ਕਿਸੇ ਦੀ ਪਬਲਿਕ ਦੇ ਨਾਲ ਹੈਗੀ ਹੈ।
ਜੋ ਜਿਨ੍ਹਾਂ ਲੋਕਾਂ ਨਾਲ ਘਟਨਾ ਵਾਪਰੀ ਪਹਿਲਗਾਮ ਦੇ ਵਿੱਚ, ਉਹਨਾਂ ਨੂੰ ਅੱਜ ਸ਼ਾਂਤੀ ਮਿਲੀ ਹੋਏਗੀ?
ਥੋੜੀ ਜਿਹੀ ਉਹਨਾਂ ਨੂੰ ਅੱਜ ਮਿਲੀ ਹੈ ਕਿ ਵਾਕਈ ਹੀ ਕਾਨੂੰਨ ਵਗੈਰਾ ਨਾਂ ਦੀ ਕੋਈ ਚੀਜ਼ ਹੈਗੀ ਹੈ। ਇਹ ਨਹੀਂ ਹੈਗਾ ਕਿ ਤੁਸੀਂ ਕਿਸੇ ਦੇ ਬੱਚਿਆਂ ਨੂੰ, ਕਿਸੇ ਦੇ ਭਰਾਵਾਂ ਨੂੰ ਮਾਰ ਦਿਓ ਤੇ ਉਸ ਤੋਂ ਬਾਅਦ ਕੋਈ ਪੁੱਛਣ ਗਿੱਛਣ ਵਾਲਾ ਨਹੀਂ ਹੈਗਾ।